Uppal Farm ਵਾਲੀ ਕੁੜੀ ਦਾ ਮੁੱਦਾ ਕਾਫੀ ਭਖਿਆ ਹੋਇਆ ਹੈ ਤੇ ਇਸ ਮੁੰਡੇ ਨੂੰ ਤਾਂ ਤੁਸੀਂ ਸਭ ਨੇ ਪਛਾਣ ਹੀ ਲਿਆ ਹੋਵੇਗਾ, ਜਿਸ ਬਾਰੇ ਕਿਹਾ ਜਾ ਰਿਹਾ ਹੈ ਕਿ ਇਸ ਨੇ ਗੌਰੀ ਦੀਆਂ ਵੀਡੀਓ ਲੀਕ ਕੀਤੀਆਂ ਹਨ। ਪਰ ਉਸ ਨੇ ਅੱਜ ਆਪਣੇ ਇੰਸਟਾਗ੍ਰਾਮ ਤੇ ਆ ਕੇ ਮਾਮਲੇ ਦਾ ਸਾਰਾ ਸੱਚ ਦੱਸ ਦਿੱਤਾ ਹੈ। ਉਸ ਨੇ ਸਟੋਰੀ ਸ਼ੇਅਰ ਕਰਦੇ ਲਿਖਿਆ ਕਿ ਸੱਚ ਤੁਹਾਡੇ ਮੂਹਰੇ ਆ ਜਾਣਾ, ਪਹਿਲਾਂ ਮੈਂ ਬੋਲਣਾ ਨਹੀਂ ਚਾਹੁੰਦਾ ਸੀ, ਪਰ ਹੁਣ ਪਾਣੀ ਸਿਰ ਦੇ ਉੱਤੋਂ ਲੰਘ ਗਿਆ, ਹੁਣ ਸਾਰਾ ਸੱਚ ਦੱਸਾਂਗੇ। ਕਰ ਲੋ ਜਿੰਨਾ ਬਦਨਾਮ ਕਰਨਾ, ਕਿਸੇ ਦੇ ਕਹਿਣ ਨਾਲ ਕੋਈ ਫਰਕ ਨਹੀਂ ਪੈਂਦਾ, ਸੱਚ ਮੂਹਰੇ ਤੁਹਾਡੇ ਆ ਜਾਣਾ, ਕਮਿੰਗ ਸੂਨ। ਇਸ ਤੋਂ ਕੁਝ ਘੰਟੇ ਬਾਅਦ ਉਸਨੇ ਇੱਕ ਹੋਰ ਸਟੋਰੀ ਸ਼ੇਅਰ ਕਰਦੇ ਬਿਆਨ ਦਿੱਤਾ ਕਿ ਓਕੇ, ਸੋ ਮੈਂ ਹੁਣ ਤੁਹਾਨੂੰ ਸੱਚ ਦੱਸਦਾ ਹੋਇਆ ਕੀ। ਪ੍ਰਭ 17 ਈਅਰ ਦਾ ਸੀ ਤੇ ਗੁਰਮਨ 19 ਦੀ, ਜਦੋਂ ਇਹਨਾਂ ਦਾ ਰਿਲੇਸ਼ਨਸ਼ਿਪ ਸ਼ੁਰੂ ਹੋਇਆ। ਪ੍ਰਭ ਕੈਨੇਡਾ ਦਾ ਬੋਰਨ ਆ, ਇੰਡੀਆ ਆਇਆ ਕਿਉਂਕਿ ਇਹਨਾਂ ਦਾ ਖੇਤੀ ਦਾ ਬਹੁਤ ਕੰਮਕਾਰ ਆ। ਪ੍ਰਭ ਤੇ ਗੁਰਮਨ ਦੀ ਗੱਲ ਸ਼ੁਰੂ ਹੋਈ ਤੇ ਸਭ ਕੁਝ ਬਹੁਤ ਵਧੀਆ ਸੀ, ਇੱਕ ਦੂਜੇ ਦੇ ਘਰਦਿਆਂ ਨੂੰ ਵੀ ਮਿਲ ਲਿਆ। ਫਿਰ ਕੁੜੀ ਦੀ ਬੈਸਟ ਫਰੈਂਡ ਨੇ ਦੱਸਿਆ ਪ੍ਰਭ ਨੂੰ ਕਿ ਗੁਰਮਨ ਚੀਟ ਕਰ ਰਹੀ ਆ, ਉਹ ਮੁੰਡਾ ਹੈਗਾ ਅੰਮ੍ਰਿਤਸਰ ਦਾ, ਉਹਦਾ ਨਾਮ ਆ ਡੈਸ਼ ਵਿੰਦਰ। ਉਸ ਮੁੰਡੇ ਨੂੰ ਨਹੀਂ ਪਤਾ ਸੀ ਕਿ ਗੁਰਮਨ ਪ੍ਰਭ ਨਾਲ ਆ। ਸੋ ਗੁਰਮਨ ਦੋਨਾਂ ਮੁੰਡਿਆਂ ਨੂੰ ਚੀਟ ਕਰ ਰਹੀ ਸੀ ਤੇ ਗੁਰਮਨ ਦੀ ਬੈਸਟ ਫਰੈਂਡ ਨੇ ਸਾਰੇ ਪ੍ਰੂਫਸ, ਜੋ ਵੀ ਮੈਸੇਜ ਸੀ, ਪਿਕਚਰ ਸੀ। ਪ੍ਰਭ ਉਦੋਂ ਹਜੂਰ ਸਾਹਿਬ ਗਿਆ ਹੋਇਆ ਸੀ। ਸੋ ਜਦੋਂ ਉਸ ਨੂੰ ਪਤਾ ਲੱਗਾ, ਫਿਰ ਪ੍ਰਭ ਨੇ ਫੋਨ ਕੀਤਾ ਗੁਰਮਨ ਦੇ ਡੈਡੀ ਨੂੰ। ਉਹਦੇ ਡੈਡ ਨਾਲ ਬਹੁਤ ਗੱਲਾਂ ਹੋਈਆਂ ਤੇ ਉਹਦਾ ਡੈਡੀ ਕਹਿੰਦਾ, ਮੈਨੂੰ ਤੂੰ ਆ ਕੇ ਮਿਲੀਂ ਹੁਣ। ਓਬਵੀਅਸਲੀ ਪ੍ਰਭ ਨੂੰ ਗੁੱਸਾ ਸੀ ਤੇ ਉਹ ਹਜੂਰ ਸਾਹਿਬ ਤੋਂ ਆ ਕੇ ਸਿੱਧਾ ਘਰੇ ਚੱਲ ਗਿਆ। ਚੈਟਸ ਸਾਰੀਆਂ ਫੇਕ ਸੀ, ਉਹ ਇਕੱਲੀ ਵੌਇਸ ਰਿਕਾਰਡਿੰਗ ਸੱਚ ਸੀ। ਤੇ ਇੰਦਰ ਗੁਰਮਨ ਦਾ ਐਕਸ ਬੁਆਏਫਰੈਂਡ ਆ, ਉਹਨਾਂ ਨੂੰ 2 ਸਾਲ ਹੋ ਗਏ ਬ੍ਰੇਕਅਪ ਕੀਤੇ ਨੂੰ। ਜਿਹੜੀਆਂ ਵੀਡੀਓਜ਼ ਲੀਕ ਹੋਈਆਂ, ਉਹ ਕਾਫੀ ਪੁਰਾਣੀਆਂ ਆ, ਵਿਦ ਹਰ ਐਕਸ ਬੁਆਏਫਰੈਂਡ ਕਹਿੰਦਾ ਲੀਕ ਕੀਤੀਆਂ। ਉਹ ਯੂਕੇ ਬੈਠਾ, ਉਹਦਾ ਨਾਮ ਡੈਸ਼, ਤੇ ਗੁਰਮਨ ਉਹਦਾ ਪ੍ਰਭ ਦਾ ਕੇਸ ਚੱਲ ਰਿਹਾ ਤੇ ਆ ਪੁਲਿਸ ਨੇ ਗੁਰਮਨ ਦਾ ਫੋਨ ਚੈੱਕ ਕੀਤਾ, ਉਹਦੇ ਚੋਂ ਬਹੁਤ ਗਲਤ ਚੀਜ਼ਾਂ ਨਿਕਲੀਆਂ ਤੇ ਗੁਰਮਨ ਇਸ ਟਾਈਮ ਕੇਸ ਹਾਰ ਰਹੀ ਆ। ਤਾਂ ਕਰਕੇ ਇਹਨਾਂ ਸਭ ਨੇ ਆ ਵੀਡੀਓ ਬਣਵਾਈ ਆ। ਕੁੜੀ ਦੇ ਘਰ ਦੇ ਫੋਰਸ ਕਰਦੇ ਸੀ ਮੁੰਡੇ ਨੂੰ ਕਿ ਛੇਤੀ ਵਿਆਹ ਦੀ ਗੱਲ ਕਰ ਘਰੇ, ਤੇ ਪ੍ਰਭ ਘਰੇ ਆ ਕੇ ਰੋਂਦਾ ਰਿਹਾ। ਪ੍ਰਭ ਮਾਈਨਰ ਸੀਗਾ ਐਂਡ ਉਹ ਗੱਲ ਕੁੜੀ ਨੂੰ ਵੀ ਪਤਾ ਹੋਣੀ ਚਾਹੀਦੀ ਆ ਕਿ ਸਹੀ ਆ ਤੇ ਕੀ ਗਲਤ। ਸੋ ਮੁੰਡੇ ਨੂੰ ਨਾ ਬਦਨਾਮ ਕਰੋ। ਬਾਕੀ ਤੁਸੀਂ ਇਸ ਮੁੰਡੇ ਦੇ ਬਿਆਨ ਬਾਰੇ ਕੀ ਸੋਚਦੇ ਹੋ? ਆਪਣੀ ਰਾਏ ਸਾਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦਿਓ।
ਹਰ ਪੰਜਾਬੀ ਅਪਡੇਟ ਸਭ ਤੋਂ ਪਹਿਲਾਂ ਦੇਖਣ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।